ਹਾਂ ਜੀ ਤੇ ਜਿਹੜੀ ਚੈਕਿੰਗ ਹੈ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮ ਤੇ ਜਿਹੜੇ ਵੀ ਲੜਕੀਆਂ ਦੇ ਕਾਲਜ ਤੇ ਸਕੂਲ ਹੈ ਉਹਨਾਂ ਦੇ ਨੇੜੇ ਜਿਹੜੀ ਸਪੈਸ਼ਲ ਨਾਕਾਬੰਦੀ ਕਰਵਾਈ ਗਈ ਹੈ ਤਾਂ ਕਿ ਜਿਹੜੇ ਇਹ ਜਿਹਨੂੰ ਆਪਾਂ ਪੰਜਾਬੀ ਵਿੱਚ ਸਟੈਂਡਰਡ ਟਾਈਪ ਕਹ ਰਹੇ ਆ ਜਿਹੜੇ ਫੋਕਰਾ ਟਾਈਪ ਮੁੰਡੇ ਜਿਹੜੇ ਆ ਗੇੜੀਆਂ ਮਾਰਦੇ ਸੀ ਉਹਨਾਂ ਦੀ ਸਪੈਸ਼ਲ ਚੈਕਿੰਗ ਲਈ ਇਹ ਨਾਕਾਬੰਦੀ ਕਰਾਈ ਗਈ ਹੈ ਤੇ ਅੱਗੇ ਵੀ ਜਾਰੀ ਰਹੂਗੀ ਜਿਹੜੀ ਇਹ ਟਾਈਮ ਵੇ ਟਾਈਮ ਜਿਹੜੀ ਹੈ ਸਵੇਰਿੰਗ ਤੇ ਇਵਨਿੰਗ ਜਿਹੜੀ ਹੈ ਬਿਨਾ ਕੋਈ ਪ੍ਰੀਅਰ ਇਨਫੋਰਮੇਸ਼ਨ ਤੋਂ ਕਿਸੇ ਵੀ ਟਾਈਮ ਨਾਕਾਬੰਦੀ ਜਿਹੜੀ ਆ ਉਹ ਕੀਤੀ ਜਾਊਗੀ। ਬਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਜਾਂ ਚਲਾਨ ਨਹੀਂ ਨਹੀਂ ਵਾਰਨਿੰਗ ਕੋਈ ਨਹੀਂ ਹੁੰਦੀ ਹੈਗੀ ਜੇ ਤਾਂ ਜੋ ਜੁਰਮ ਹੋਊਗਾ ਉਹਦਾ ਚਲਾਨ ਹੋਊਗਾ। ਵਾਰਨਿੰਗ ਪਹਿਲਾਂ ਦੇ ਦਿੱਤੀਆਂ ਸਾਰਿਆਂ ਨੂੰ। ਵਾਰਨਿੰਗ ਵਾਲਾ ਟਾਈਮ ਖਤਮ। ਇਹ ਮੋਡੀਫਾਈ ਜਿਹੜੇ ਜਿਹੜੇ ਮੋਡੀਫਾਈ ਸਾਇਲੈਂਸਰ ਹੈਗੇ ਬੁਲੇਟ ਦੇ ਉਹਨਾਂ ਦੇ ਸਾਇਲੈਂਸਰ ਵੀ ਲਵਾਏ ਜਾ ਰਹੇ ਹੈ ਤੇ ਉਹਨਾਂ ਦਾ ਚਲਾਨ ਨਹੀਂ ਦਿੱਤਾ ਜਾ ਰਿਹਾ। ਕੋਰ ਵੀ ਤੇ 2 ਵੀ ਦੇ ਦੋਨਾਂ ਵਾਸਤੇ। ਇਹ ਉਹ ਤਾਂ ਸਾਰਿਆਂ ਲਈ ਹੈ। ਜਿਹੜਾ ਬੋਲਟ ਦਾ ਸਪੈਸ਼ਲ ਇੱਕ ਕੈਂਪੇਨ ਚਲਾਈ ਸੀਗੀ ਵੀ ਜਿਹੜੇ ਪਟਾਕੇ ਵਜਾਂਦੇ ਆ ਉਹ ਪਟਾਕਿਆਂ ਕਾਰਨ ਜਿਹੜਾ ਹੈਗਾ ਉਹਨਾਂ ਦੇ ਸਾਇਲੈਂਸਰ ਲਵਾਏ ਜਾ ਰਹੇ ਨੇ ਜਿਹੜਾ ਪਟਾਕੇ ਵਜਾਂਦੇ ਕਿੰਨਾ ਚਲਾਨਾ ਹੈ ਜਾਂਦਾ ਸਾਇਲੈਂਸਰ ਦਾ ਜਿਹੜਾ ਚਲਾਨ ਹੈ ਜੀ ਉਹ ਮਿਨੀਮਮ 5000 ਰੁਪਏ ਕੋਈ ਡਿਸਪੋਜ਼ਲ ਕੀਤਾ ਜਾਣਾ ਹਾਂਜੀ ਹਾਂ ਉਹ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ ਜਿੰਨੇ ਵੀ ਸਾਰੇ ਥਾਣਿਆਂ 'ਚ ਇਹ ਕੈਂਪੇਨ ਚਲਾਈ ਹੈ ਬਰਦਾਸ਼ਤ ਤੇ ਉਹ ਹੁਣੇ ਅਸੀਂ ਇੱਕ ਜਗ੍ਹਾ ਇਕੱਠੇ ਕਰਕੇ ਤੁਹਾਨੂੰ ਮੈਸੇਜ ਦੇਵਾਂ ਤੇ ਉਹ ਸਾਰੇ ਜਿਹੜੇ ਜਿੰਨੇ ਵੀ ਬੁਲੇਟ ਦੇ ਵਿੱਚ ਸਾਇਲੈਂਸਰ ਲਵਾਏ ਸੀ ਉਹ ਸਾਰੇ ਅਸੀਂ ਡਿਸਟਰੋਏ ਕਰਨੇ ਉਹ ਤੁਹਾਨੂੰ ਉੱਥੇ ਬੁਲਾਵਾਂਗੇ ਕੀ ਤਾੜਨਾ ਹੀ ਲਵਾਇਆ ਤਾੜਨਾ ਇਹੀ ਹੈ ਜੀ ਵੀ ਆਪਣਾ ਕੰਮ ਕਰੋ ਜਿਹੜਾ ਕਰਨਾ ਹੈਗਾ ਇਹ ਜਿਹੜਾ ਗੇੜੀਆਂ ਮਾਰਨ ਵਾਲਾ ਕੰਮ ਉਹਨੂੰ ਬੰਦ ਕਰੋ